ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ MLA ਅਨਮੋਲ ਗਗਨ ਮਾਨ ਨੇ STP plant ਦਾ ਨੀਂਹ ਪੱਥਰ ਰੱਖਿਆ ਸੀ। 60 ਕਰੋੜ ਰੁਪਏ ਦੇ ਕਰੀਬ ਦੱਸਿਆ ਜਾ ਰਿਹਾ ਕਿ STP plant ਲੱਗਣ ਜਾ ਰਿਹਾ, ਜਿਸ ਦੇ ਵਿੱਚ ਜਦੋਂ ਉਹ ਨੀਂਹ ਪੱਥਰ ਰੱਖਿਆ ਜਾ ਰਿਹਾ, ਉਸ ਸਮੇਂ ਜਦੋਂ MLA ਅਨਮੋਲ ਗਗਨ ਮਾਨ ਨੇ ਮੀਡੀਆ ਨੂੰ ਇੱਕ ਸਪੀਚ ਦਿੱਤੀ ਸੀ ਕਿ ਕੁਝ ਅਫਸਰ ਨੇ ਜੋ ਕਿ ਮੇਰਾ ਨਾਮ ਬਦਨਾਮ ਕਰ ਰਹੇ ਨੇ, ਮੇਰੇ ਨਾਮ ਤੇ ਪੈਸੇ ਮੰਗੇ ਜਾ ਰਹੇ ਨੇ, ਭ੍ਰਿਸ਼ਟਾਚਾਰ ਕਰਦੇ। ਉਸ ਦੇ ਵਿੱਚ ਨਗਰ ਕੌਂਸਲ ਈਓ ਦਾ ਵੀ ਨਾਮ ਸਾਹਮਣੇ ਆਇਆ ਸੀ, ਜਿੱਥੇ ਕਿ ਨਗਰ ਕੌਂਸਲ ਈਓ ਨਵਾਂ ਗਰਾਉਂ ਦੇ ਉੱਤੇ ਵੀ ਜਿਹੜੇ ਇਲਜ਼ਾਮ ਭ੍ਰਿਸ਼ਟਾਚਾਰ ਦੇ ਮੰਤਰੀ ਅਨਮੋਲ ਗਗਨ ਮਾਨ, ਜੋ ਕਿ ਪਹਿਲਾਂ ਮੰਤਰੀ ਸੀ, ਹੁਣ MLA ਨੇ, ਉਹਨਾਂ ਨੇ ਇਹ ਚੁੱਕੇ ਸੀ ਕਿ ਕੁਝ ਲੋਕਾਂ ਤੋਂ ਪਤਾ ਲੱਗ ਰਿਹਾ ਕਿ ਗਲਤ ਤਰੀਕੇ ਦੇ ਨਾਲ ਨਕਸ਼ੇ ਪਾਸ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ MLA ਅਨਮੋਲ ਗਗਨ ਮਾਨ ਦੀ ਅੱਖ ਸਿੱਧੀ ਉਸ ਈਓ ਦੇ ਉੱਤੇ ਸੀ ਕਿ ਕਦੋਂ ਇਸ ਦੀ ਬਦਲੀ ਕਰਕੇ ਆਪਣੇ ਹਲਕੇ ਦੇ ਵਿੱਚ ਕਿਸੇ ਹੋਰ ਪਾਸੇ ਭੇਜਿਆ ਜਾਵੇ। ਪਰ ਇਸ ਵੇਲੇ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਸੇ ਈਓ ਨੂੰ ਬਦਲ ਕੇ ਹੁਣ MLA ਅਨਮੋਲ ਗਗਨ ਮਾਨ ਦੇ ਹਲਕਾ ਖਰੜ ਦੇ ਨਗਰ ਕੌਂਸਲ ਦੇ ਤੈਨਾਤ ਕਰ ਦਿੱਤਾ ਹੈ। ਭਾਵੇਂ ਕਿ ਨਵਾਂ ਗਰਾਉਂ ਤੋਂ ਬਦਲੀ ਹੋ ਗਈ, ਪਰ ਦੂਜੇ ਪਾਸੇ ਖਰੜ ਦੇ ਵਿੱਚ ਲਗਾਇਆ ਗਿਆ। ਤਾਂ ਇਸ ਨੂੰ ਲੈ ਕੇ ਜੋ ਉੱਥੋਂ ਦੇ MC ਸੀ ਜਾਂ ਵਸਨੀਕ ਸੀ, ਉਹਨਾਂ ਨੇ ਫਿਰ ਸਵਾਲ ਚੁੱਕੇ ਨੇ ਕਿ ਪਹਿਲਾਂ ਤਾਂ ਇੱਥੇ ਕਾਫੀ ਇਸ ਤਰੀਕੇ ਦੇ ਜਿਹੜੇ ਇਲਜ਼ਾਮ ਉਹਨਾਂ ਤੇ ਲੱਗੇ ਸੀ ਭ੍ਰਿਸ਼ਟਾਚਾਰ ਦੇ, ਉਸ ਤੋਂ ਬਾਅਦ ਹੁਣ ਜਿਹੜਾ ਖਰੜ ਦੇ ਵਿੱਚ ਗਿਆ, ਉੱਥੇ ਵੀ ਜਾ ਕੇ ਕਿਤੇ ਨਾ ਕਿਤੇ ਸਰਕਾਰ ਨੂੰ ਬਦਨਾਮ ਕਰੇਗਾ। ਤਾਂ ਇਸ ਨੂੰ ਲੈ ਕੇ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ MLA ਅਨਮੋਲ ਗਗਨ ਮਾਨ ਨੇ ਗੱਲ ਆਖੀ। ਉਸ ਸਮੇਂ ਮੌਕੇ ਤੇ ਜਿਹੜੇ ਕੈਬਨਿਟ ਮਿਨਿਸਟਰ ਨੇ, ਲੋਕਲ ਬੋਡੀ ਮਿਨਿਸਟਰ ਹੈ, ਤਾਂ ਹੋਰ ਵੀ ਕਈ ਮਿਨਿਸਟਰ ਨੇ ਉਸ ਜਗ੍ਹਾ ਤੇ ਪਹੁੰਚੇ ਹੋਏ ਸੀ। ਤਾਂ ਉਹਨਾਂ ਦੇ ਵਿੱਚੋਂ ਸਵਾਲ ਚੁੱਕੇ ਸੀ ਕਿ ਜੋ ਨਵਾਂ ਗਰਾਉਂ ਦਾ ਪਹਿਲਾਂ ਈਓ ਸੀ, ਕਿ ਉਸ ਦੇ ਕਾਫੀ ਸ਼ਿਕਾਇਤਾਂ ਮੇਰੇ ਕੋਲ ਪਹੁੰਚੀਆਂ ਸੀ, ਜਿਸ ਤੋਂ ਬਾਅਦ ਜਾ ਕੇ ਉਸ ਨੂੰ ਬਦਲੀ ਕਰਨ ਵਾਸਤੇ ਸਿਫਾਰਿਸ਼ ਕੀਤੀ ਹੋਈ ਸੀ, ਪਰ ਉਲਟਾ ਅਨਮੋਲ ਗਗਨ ਮਾਨ ਦੇ ਹਲਕੇ ਖਰੜ ਦੇ ਵਿੱਚ ਹੀ ਲਗਾ ਦਿੱਤਾ। ਪਰ ਹੁਣ ਇੱਥੇ ਸਵਾਲ ਬਹੁਤ ਖੜੇ ਹੁੰਦੇ ਨੇ ਕਿ ਅਗਰ ਉਹ ਈਓ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਘਿਰਿਆ ਹੋਇਆ ਸੀ, ਤਾਂ ਫਿਰ MLA ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚ ਕਿਉਂ ਲਗਾਇਆ ਗਿਆ? ਅਗਰ MLA ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚ ਲਗਾਇਆ ਗਿਆ, ਕਿ MLA ਅਨਮੋਲ ਗਗਨ ਮਾਨ ਤੋਂ ਕੋਈ ਪੁੱਛਿਆ ਨਹੀਂ ਗਿਆ ਕਿ ਉਸ ਈਓ ਦੇ ਬਾਰੇ ਜਾਂ ਕਿਸ ਤਰੀਕੇ ਦੀ ਉਸ ਦੀ ਸਥਿਤੀ ਹੈ? ਤਾਂ ਕਾਫੀ ਸਵਾਲ ਜਿਹੜੇ ਵਿਰੋਧੀ ਧਿਰਾਂ ਵੀ ਖੜੀਆਂ ਕਰ ਰਹੀਆਂ, ਪਰ ਦੂਜੇ ਪਾਸੇ MLA ਅਨਮੋਲ ਗਗਨ ਮਾਨ ਬਾਰੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਸਕਦੀਆਂ ਨੇ ਕਿ MLA ਅਨਮੋਲ ਗਗਨ ਮਾਨ ਦੀ ਕਿ ਵਾਕਈ ਉਹਨਾਂ ਦੀ ਪਾਰਟੀ ਦੇ ਵਿੱਚ ਨਹੀਂ ਚੱਲਦੀ, ਕਿਉਂਕਿ ਜਿਸ ਈਓ ਦੀ ਸ਼ਿਕਾਇਤ ਹੋਵੇ, ਸਰਕਾਰ ਦੇ ਵੀ ਦਿੱਤੀ ਹੋਵੇ, ਲੋਕਲ ਬੋਡੀ ਮਿਨਿਸਟਰ ਨੂੰ ਦਿੱਤੀ ਹੋਵੇ, ਪਰ ਉਸੇ ਈਓ ਨੂੰ ਮੁੜ ਤੋਂ ਤੈਨਾਤ ਕਰ ਦੇਣਾ MLA ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚ ਹੀ, ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਤਾਂ MLA ਅਨਮੋਲ ਮਾਨ ਨੇ ਸਿਫਾਰਸ਼ ਪਾਈ ਸੀ ਕਿ ਇਸ ਈਓ ਨੂੰ ਬਦਲਿਆ ਜਾਵੇ ਮੇਰੇ ਏਰੀਆ ਦੇ ਵਿੱਚੋਂ, ਪਰ ਦੂਜੇ ਪਾਸੇ ਫਿਰ ਮੁੜ ਤੋਂ ਲਾਣਾ, ਤਾਂ ਲੋਕ ਕਾਫੀ ਤਰ੍ਹਾਂ ਦੀਆਂ ਗੱਲਾਂ ਸੋਚ ਰਹੇ ਨੇ ਕਿ ਅਗਰ ਉਹ ਭ੍ਰਿਸ਼ਟਾਚਾਰ ਦੇ ਵਿੱਚ ਘਿਰਿਆ ਹੋਇਆ ਸੀ ਈਓ, ਤਾਂ ਫਿਰ ਉਸ ਨੂੰ MLA ਅਨਮੋਲ ਮਾਨ ਦੇ ਹਲਕੇ ਦੇ ਵਿੱਚ ਹੀ ਕਿਉਂ ਖਰੜ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਲਗਾਇਆ ਗਿਆ?
ਅਗਰ ਉਹ ਸਾਫ਼ ਸੁਥਰਾ ਸੀ, ਫਿਰ ਉਸ ਦੇ ਉੱਤੇ ਇਲਜ਼ਾਮ ਜੋ ਲਗਾਏ ਨੇ ਕੀ ਗਲਤ ਨੇ? ਇਹ ਵੀ ਬਹੁਤ ਦੋਨੇ ਦੁਵਿਧਾ ਵਿੱਚ ਲੋਕ ਪਏ ਹੋਏ ਨੇ। ਤਾਂ MLA ਅਨਮੋਲ ਮਾਨ ਦੀ ਕੀ ਵਾਕਈ ਉਹਨਾਂ ਦੀ ਪਾਰਟੀ ਦੇ ਵਿੱਚ ਨਹੀਂ ਚੱਲ ਰਹੀ, ਇਗਨੋਰ ਕੀਤਾ ਜਾ ਰਿਹਾ MLA ਅਨਮੋਲ ਮਾਨ ਨੂੰ? ਕਿਉਂਕਿ ਪਿਛਲੇ ਦਿਨੀਂ ਜਦੋਂ ਮੰਤਰੀ ਪਦ ਤੋਂ ਉਤਾਰਿਆ, ਉਸ ਤੋਂ ਬਾਅਦ ਹੀ ਕਾਫੀ ਗੱਲਾਂ ਜਿਹੜੀਆਂ ਵਿਰੋਧੀਆਂ ਦੇ ਵਿੱਚ ਸੁਣਨ ਨੂੰ ਮਿਲ ਗਈਆਂ ਸੀ। ਪਰ ਹੁਣ ਜਿਹੜਾ ਈਓ ਨੂੰ ਲੈ ਕੇ ਮੁੜ ਤੋਂ ਜਿਹੜੀ ਇੱਕ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਲੋਕਲ ਬੋਡੀ ਮਿਨਿਸਟਰ ਦੇ ਕੋਲ ਇਹ ਫਿਰ ਤੋਂ ਮੰਗ ਰੱਖੀ ਹੈ MLA ਅਨਮੋਲ ਮਾਨ ਨੇ ਕਿ ਇਸ ਈਓ ਦੇ ਉੱਤੇ ਤਾਂ ਪਹਿਲਾਂ ਹੀ ਬਹੁਤ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਏ ਸੀ, ਮੇਰੇ ਨਗਰ ਕੌਂਸਲ ਨਵਾਂ ਗਰਾਉਂ ਦੇ ਵਿੱਚ ਹੀ ਸੀ, ਪਰ ਹੁਣ ਮੇਰੇ ਹਲਕੇ ਦੇ ਵਿੱਚ ਕਿਉਂ ਲਗਾਇਆ ਗਿਆ? ਤਾਂ ਇਸ ਨੂੰ ਲੈ ਕੇ ਹੁਣ ਦੇਖਦੇ ਹਾਂ ਲੋਕਲ ਬੋਡੀ ਮਿਨਿਸਟਰ ਇਹਦੇ ਉੱਤੇ ਕੀ ਸਟੈਂਡ ਲੈਂਦੇ ਨੇ। ਤਾਂ ਇਸ ਨੂੰ ਲੈ ਕੇ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਉਸ ਮੀਟਿੰਗ ਦੀ ਵੀਡੀਓ ਸਾਹਮਣੇ ਨਿਕਲ ਕੇ ਆਈ, ਜਿੱਥੇ ਕਿ MLA ਅਨਮੋਲ ਮਾਨ ਖੁਦ ਇਹ ਦਾਅਵਾ ਕਰ ਰਹੇ ਨੇ ਕਿ ਉਹ ਨਵਾਂ ਗਰਾਉਂ ਦਾ ਈਓ ਭ੍ਰਿਸ਼ਟਾਚਾਰ ਦੇ ਵਿੱਚ ਘਿਰਿਆ ਹੋਇਆ ਹੈ, ਕਾਫੀ ਤਰ੍ਹਾਂ ਦੇ ਇਲਜ਼ਾਮ ਉਸ ਦੇ ਉੱਤੇ ਨੇ, ਤਾਂ ਕਰਕੇ ਹੀ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ। ਇਸ ਨੂੰ ਲੈ ਕੇ ਪਹਿਲਾਂ ਵੀਡੀਓ ਸੁਣੋ ਤੇ ਨਾਲ ਦੀ ਨਾਲ ਆਪਣੇ ਵਿਚਾਰ ਜ਼ਰੂਰ ਦਿਓ।
ਇੱਥੇ ਇਲੀਗਲ ਕੰਸਟਰਕਸ਼ਨ ਹੁੰਦੀ ਰਵੇ, ਅਸੀਂ ਲੱਖ 1.5 ਲੱਖ, ਅਗਲਾ ਕਹਿੰਦਾ ਖੌਰੇ MLA ਫੜਦੀ ਹੈ, ਖੌਰੇ ਜਿਹੜਾ MLA ਵਾਲਾ ਹੈ ਨਹੀਂ, ਨਾ ਵਾਲਾ, ਨਾ ਸਾਡੇ ਮਿਨਿਸਟਰ ਸਾਹਿਬ ਉਸ ਦੌਰ ਉੱਤੇ ਨੇ, ਨਾ ਅਸੀਂ ਇਸ ਚੀਜ਼ ਉੱਤੇ। ਲੋਕਲ ਬਾਡੀ ਦੀ ਟੀਮ ਬੈਠੀ ਹੈ, ਫੋਰੈਸਟ ਦੀ ਟੀਮ ਬੈਠੀ ਹੈ। ਕੀ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਜਿਹੜਾ ਵੀ ਈਓ ਲੱਗਦਾ, ਪਹਿਲਾਂ ਇੱਥੇ ਰਵੀ ਸੀ ਈਓ, ਉਹਨੇ ਉਹ ਇੱਥੇ ਉੱਤੇ ਮੈਂ ਕੰਪਲੇਂਟ ਵੀ ਭੇਜੀ ਹੈ, ਸਭ ਨੂੰ ਪਤਾ ਹੈ ਕਿ ਇੱਥੇ ਜੂਨੀਅਰ ਸਾਡੇ ਕੀ ਕਰਦੇ ਪਏ ਨੇ, ਕਿਸ ਤਰੀਕੇ ਲੋਕਾਂ ਤੋਂ ਪੈਸੇ ਫੜ ਰਹੇ ਨੇ ਤੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ। ਕਿਉਂ ਅਸੀਂ ਨਇਆ ਗਾਉਂ ਦਾ ਇੱਕ ਮਾਸਟਰ ਪਲਾਨ ਤਿਆਰ ਕਰਕੇ ਨਾਲੇ ਤਾਂ ਸਰਕਾਰ ਦੇ ਖਾਤੇ 'ਚ, ਡਾਕਟਰ ਸਾਹਿਬ, ਨਾਲੇ ਤਾਂ ਆਪਣੀ ਸਰਕਾਰ ਦੇ ਖਾਤੇ 'ਚ ਜਦੋਂ ਉੱਥੇ ਨਕਸ਼ੇ ਪਾਸ ਹੋਣਗੇ ਪੈਸਾ ਆਊਗਾ, ਨਾਲੇ ਜਿਹੜੀ ਉੱਥੇ ਗੰਦੀਆਂ ਬਸਤੀਆਂ, ਚੰਡੀਗੜ੍ਹ ਦੇ CM ਸਾਹਿਬ ਦੀ ਕੋਠੀ ਤੋਂ 1 ਕਿਲੋਮੀਟਰ ਤੇ ਗੰਦੀਆਂ ਉਹ ਬਣੀਆਂ ਹੋਈਆਂ ਇਲੀਗਲ ਕੰਸਟਰਕਸ਼ਨਸ ਕਰ ਕਰਕੇ ਮੁੜ ਕੇ ਜਿਹੜਾ MLA ਬਣਦਾ ਉਹ ਬਲੈਕਮੇਲਿੰਗ ਕਰੂਗਾ ਕਿ ਤੁਸੀਂ ਤਾਂ ਇਲੀਗਲ ਬੈਠੇ ਹੋ, ਤੁਸੀਂ ਬਲਡੋਜ਼ਰ ਭੇਜ ਦੇਣਾ, ਆਪ ਹੀ ਬਲਡੋਜ਼ਰ ਦੇ ਮੂਹਰੇ ਖੜੇ ਹੋ ਜਾਣਾ। ਸੋ ਸਾਨੂੰ ਬਤੌਰ ਸਰਕਾਰ ਸਾਡੀ ਇੱਕ ਰਿਸਪੌਂਸਿਬਿਲਿਟੀ ਬਣਦੀ ਹੈ ਵੀ ਇਸ ਏਰੀਏ ਨੂੰ ਮਾਸਟਰ ਪਲਾਨ 'ਚ ਲਿਆ ਜਾਵੇ। ਕੋਈ ਵੀ ਲੋਕਲ ਆਫੀਸਰ ਇਹ ਨਹੀਂ ਚਾਹੁੰਦੇ ਇਹਨੂੰ ਮਾਸਟਰ ਪਲਾਨ 'ਚ ਲਿਆ ਜਾਵੇ, ਕਿਉਂਕਿ ਕਰੋੜਾਂ ਰੁਪਈਆ ਮਹੀਨਿਆਂ 'ਚ ਬਣਾਉਂਦੇ ਨੇ ਇਲੀਗਲ ਕੰਸਟਰਕਸ਼ਨ ਦੇ ਦੁਆਰਾ। ਮੈਂ ਕੰਪਲੇਂਟਸ ਉੱਪਰ ਆਲਰੇਡੀ ਦੇ ਚੁੱਕੀ ਹਾਂ। ਜਿਹੜੇ ਪਹਿਲਾਂ ਵਾਲੇ ਇੱਥੇ ਈਓ ਰਹੇ ਨੇ, ਉਹਨਾਂ ਨੇ ਜੋ ਇੱਥੇ ਧਾਂਦਲੀਆਂ ਕੀਤੀਆਂ, ਡਿਪਾਰਟਮੈਂਟ ਨੂੰ ਪਤਾ ਹੈ। ਤੁਸੀਂ ਐਕਸ਼ਨ ਲੈਣਾ ਤਾਂ ਲੈ ਲਓ ਜੀ, ਐਕਸ਼ਨ ਲੈਣਾ ਤਾਂ ਉਹਨਾਂ ਉੱਤੇ ਲੈ ਲਓ, ਬਹੁਤ ਅੱਛੀ ਗੱਲ ਹੈ। ਤੇ ਇਹਦਾ ਇੱਕ ਮਾਸਟਰ ਪਲਾਨ ਆ ਜਿਹੜਾ ਉਹ ਨਇਆ ਗਾਉਂ ਦਾ ਤਿਆਰ ਹੋਣਾ ਚਾਹੀਦਾ। ਬਹੁਤ ਸਾਰੇ ਪਿੰਡ ਨੇ ਨਾਲ ਲੱਗਦੇ ਆ, ਨਾਢਾ ਹੈ, ਕਰੋਰਾ ਹੈ, ਇਹਨਾਂ ਦੀ SLP withdraw ਕਰ ਲੈਣੀ ਚਾਹੀਦੀ ਹੈ ਸੁਪਰੀਮ ਕੋਰਟ ਦੇ ਵਿੱਚੋਂ, ਕਿਉਂਕਿ ਉੱਥੇ ਹੁਣ ਕਲੋਨੀਆਂ, ਇਲੀਗਲ ਕੰਸਟਰਕਸ਼ਨਸ ਚੱਲਦੀਆਂ ਪਈਆਂ। ਉਹਨੂੰ ਅਸੀਂ ਕਮੇਟੀ ਅੰਡਰ ਲੈ ਆਈਏ, ਮਾਸਟਰ ਪਲਾਨ ਅਧੀਨ ਲੈ ਆਈਏ ਤਾਂ ਉਹ ਏਰੀਆ ਵੀ ਬਚ ਜਾਵੇ, ਅਦਰਵਾਈਜ਼ ਉਹ ਪਿੰਡਾਂ ਨੇ ਵੀ ਬਸਤੀਆਂ ਬਣ ਜਾਣ। ਸੋ ਇਹ ਸਾਰਾ ਜਿਹੜਾ ਮਸਲਾ ਆਪਸ 'ਚ ਮਿਲਿਆ ਜੁਲਿਆ ਮਸਲਾ ਇੱਕ ਗੰਭੀਰ ਮੁੱਦਾ ਹੈ।
ਮੈਂ ਥੋੜਾ ਜਿਹਾ ਦਖਲ ਦੇਣਾ, ਬੜੀ ਅੱਛੀ ਆਪਣੀ ਚਰਚਾ ਹੋ ਰਹੀ ਹੈ। ਦੇਖੋ, ਇਹਦੇ ਅੰਦਰ ਕਈ ਕਿਸਮ ਦੀਆਂ ਡੈਵੀਏਸ਼ਨ ਹੈ, ਜਦੋਂ ਆਪਾਂ ਉਹਦੀ ਚਰਚਾ ਕਰਾਂਗੇ ਤਾਂ not only ਕੋਈ।